ਮਸਾਂ ਹੀ ਮੀਂਹ ਪਾਇਆ ਕਿਤੇ, ਬੱਦਲ ਤਾਂ ਬੜੇ ਲਈ ਫਿਰਦਾ ਸੀ।
ਬੱਦਲ ਕੋਈ ਨਹੀਂ, ਐਵੇਂ ਅਚਾਨਕ ਜਿਹਾ ਹੀ ਆ।
ਨਹੀਂ ਨਹੀਂ, ਬੱਦਲ ਤਾਂ ਆਉਂਦੇ ਨੂੰ ਛੇ ਸੱਤ ਦਿਨ ਹੋ ਗਏ ਅੱਜ।
ਆਉਂਦੇ ਹੋ ਗਏ ਪਰ
ਸਵੇਰੇ ਆਸ ਜੱਲੋ ਕੇ ਵਾਹਵਾ ਪੈ ਗਿਆ ਮੀਂਹ।
ਆ ਤੁਹਾਡੇ ਜਦੋਂ ਵਾਹ ਪੈ ਗਿਆ, ਹੁਣ ਪੈ ਗਿਆ, ਫਿਰ ਦੱਸ ਦੇ ਸਾਡਾ ਤੇ ਐਸੀ ਛੜਾਕੇ ਯਾਰ ਸੌਣ ਦੀਆਂ ਝੜੀਆਂ ਦਾ ਭਾਅ ਨੇ ਛੜਾਕੇ ਉਹ ਹੁੰਦੇ ਆ ਗੱਲ ਬਣੀ ਖੜੀ ਭਾਅ ਛੜਾਕੇ ਦੀ ਗੱਲ ਬਣੀ ਸੀ।
ਹਾਂ। ਕੋਈ ਨਹੀਂ, ਇੰਨਾ ਹੀ ਬੜਾ।
ਜੇ ਅੱਗੇ ਭਾਅ ਨੂੰ ਵੱਟ ਨਾ ਵੱਟ ਛੱਡ ਜਾਂਦਾ ਹੁੰਦਾ ਸੀ।
ਹੂੰ।
ਹਾਂ, ਇਹ ਸਾਉਣ ਦੇ ਅੱਠ ਅੱਠ ਦਿਨ ਝੜੀਆਂ ਲੱਗੀਆਂ ਰਹਿਣੀਆਂ। ਤੁਸੀਂ ਨਿੱਕੇ ਕੰਮ ਅੱਠ ਅੱਠ ਦਿਨ ਮੀਂਹ, ਅੱਠਾਂ ਵੀਰਵਾਰ ਦੀ ਝੜੀ ਵੀਰਵਾਰ ਹੀ ਹਟੂਗੀ।
ਹੂੰ ਹੂੰ ਹੂੰ।
ਹਾਂ, ਮੀਂਹ ਵਰਦੇ ਹੀ ਫਸਲ ਦਾ ਕੱਪ ਆਉਣਾ, ਮੀਂਹ ਵਰਦੇ ਸਭ ਕੁਛ ਕਰਨਾ।
ਫੇਰ ਫੇਰ ਬੰਦ ਕਰ ਦਈਏ। ਇਹ ਚੱਲੀ ਜਾਂਦੀ, ਚੱਲੀ ਜਾਂਦੀ।